ਮੈਂ ਸਾਰੇ ਹੀ ਵੋਟਰਸ ਨੂੰ ਅਪੀਲ ਕਰੂੰਗੀ ਕਿ ਸਾਰੇ ਹੀ ਘਰਾਂ 'ਚੋਂ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਵੋਟ ਜ਼ਰੂਰ ਪਾਉਣ ਜਾਣ। ਵੋਟ ਦੀ ਬਹੁਤ ਵੈਲਿਊ ਔਰ ਸਾਨੂੰ ਇਸ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਦੇਖੋ, ਇਹ ਹਰ ਇੱਕ ਨੇ ਆਪਣਾ ਜ਼ੋਰ ਲਾਉਣਾ ਹੁੰਦਾ, ਪਰ ਮੈਨੂੰ ਲੱਗਦਾ ਹੈ ਕਿ ਇੱਕ ਪੋਜ਼ੀਟਿਵ ਤਰੀਕੇ ਨਾਲ ਹੀ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ ਔਰ ਪੋਜ਼ੀਟਿਵ ਹੀ ਪ੍ਰਚਾਰ ਕਰਨਾ ਚਾਹੀਦਾ ਹੈ।
ਬੇਟੇ ਨਾਲ ਆਏ ਜੀ ਵੋਟ ਪਾਉਣ, ਕੀ ਕਹਿਣਾ ਚਾਹੁੰਦੇ? ਦੋ ਵਾਰ ਸੇਵਾ ਨਿਭਾ ਚੁੱਕੇ, ਤੀਸਰੀ ਵਾਰ ਫਿਰ ਮੌਕਾ ਮਿਲਿਆ। ਬੂਥ ਦੇ ਉੱਤੇ ਜਿਹੜੀਆਂ ਵੋਟ ਪਾਉਣ ਨੂੰ ਪਹੁੰਚ ਰਿਹਾ, ਉੱਥੇ ਹੀ ਔਜਲਾ ਸਾਹਿਬ ਦੇ ਪਰਿਵਾਰ ਸਮੇਤ ਜਿਹੜੇ ਵੋਟ ਪਾਉਣ ਆਏ, ਉਹਨਾਂ ਦੇ ਧਰਮ ਪਤਨੀ ਤੇ ਮਾਤਾ ਜੀ ਵੋਟ ਪਾਉਣ ਆਏ, ਗੱਲਬਾਤ ਕਰ ਲੈਣੇ। ਮੈਮ, ਅੱਜ ਵੋਟ ਪਾਉਣ ਆਏ ਜੀ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਹੀ ਵੋਟਰਸ ਨੂੰ ਅਪੀਲ ਕਰੂੰਗੀ ਕਿ ਸਾਰੇ ਹੀ ਘਰਾਂ 'ਚੋਂ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਵੋਟ ਜ਼ਰੂਰ ਪਾਉਣ ਜਾਣ। ਵੋਟ ਦੀ ਬਹੁਤ ਵੈਲਿਊ ਔਰ ਸਾਨੂੰ ਇਸ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਮੈਮ, ਵਿਰੋਧੀ ਧਿਰਾਂ ਨੂੰ ਕੀ ਕਹਿਣਾ ਚਾਹੁੰਦੇ? ਕੱਲ੍ਹ ਦੇ ਦਿਨ ਹੀ ਵੇਖਿਆ ਗਿਆ ਕਿ ਆਵਾਜ਼ ਬਦਲ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਔਜਲਾ ਸਾਹਿਬ ਵੱਲੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਹਰ ਇੱਕ ਨੇ ਆਪਣਾ ਜ਼ੋਰ ਲਾਉਣਾ ਹੁੰਦਾ, ਪਰ ਮੈਨੂੰ ਲੱਗਦਾ ਹੈ ਕਿ ਇੱਕ ਪੋਜ਼ੀਟਿਵ ਤਰੀਕੇ ਨਾਲ ਹੀ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ ਔਰ ਪੋਜ਼ੀਟਿਵ ਹੀ ਪ੍ਰਚਾਰ ਕਰਨਾ ਚਾਹੀਦਾ ਹੈ। ਨੈਗੇਟਿਵ ਪ੍ਰਚਾਰ ਕਰਿਆ ਉਹਨਾਂ ਦਾ ਆਪਣਾ ਹੀ ਨੁਕਸਾਨ ਹੋਣਾ ਹੈ ਅਤੇ ਇਹ ਨੁਕਸਾਨ ਉਹਨਾਂ ਨੇ 4 ਤਰੀਕ ਨੂੰ ਦੇਖ ਲੈਣਾ ਹੈ। ਅਤੇ ਮੈਨੂੰ ਲੱਗਦਾ ਕਿ ਕੌਂਸਟੀਟਿਊਸ਼ਨ ਦੀ ਹੱਦ ਦੇ ਵਿੱਚ ਰਹਿ ਕੇ, ਕਾਨੂੰਨ ਦੀ ਹੱਦ ਦੇ ਵਿੱਚ ਰਹਿ ਕੇ ਜੋ ਕਰਨਾ ਚਾਹੀਦਾ ਉਨਾ ਹੀ ਕਰਨਾ ਚਾਹੀਦਾ।
ਗਰਮੀ ਵੀ ਬਹੁਤ ਹੈ ਜੀ, ਵੋਟਰਾਂ ਨੂੰ ਅਪੀਲ।
ਗਰਮੀ ਤਾਂ ਬਹੁਤ ਹੈ, ਪਰ ਹੁਣ ਮੌਸਮ ਦੇ ਨਾਲ ਤਾਂ ਅਸੀਂ ਕੋਈ ਬਦਲਾਵ ਨਹੀਂ ਕਰ ਸਕਦੇ, ਪਰ ਵੋਟਾਂ ਪਾ ਕੇ ਅਸੀਂ ਹੋਰ ਦੂਸਰੀ ਕਿਸਮ ਦਾ ਬਦਲਾਵ ਜ਼ਰੂਰ ਕਰ ਸਕਦੇ ਹਾਂ।
ਔਜਲਾ ਸਾਹਿਬ ਦੇ ਮਾਤਾ ਜੀ ਵੀ, ਮਾਤਾ ਜੀ ਕੀ ਕਹਿਣਾ ਚਾਹੋਗੇ ਜੀ, ਵੋਟ ਪਾਉਣ ਆਏ ਹੋ?
ਹਾਂਜੀ, ਵੋਟ ਪਾ ਕੇ ਆਏ ਹਾਂ। ਮਹਾਰਾਜ ਬੱਚੇ ਨੂੰ ਬਖਸ਼ੇ, ਤਰੱਕੀਆਂ ਬਖਸ਼ੇ ਤੇ ਲੋਕਾਂ ਦੇ ਮਨਾਂ 'ਚ ਵਸੇ ਤੇ ਫੇਰ ਉੱਥੋਂ ਤੱਕ ਪਹੁੰਚ ਸਕਦੇ ਹਾਂ। ਹਾਂ, ਪਰਮਾਤਮਾ ਹਾਂ।
ਜੀ ਬਿਲਕੁਲ, ਇਹ ਸਨ ਔਜਲਾ ਸਾਹਿਬ ਦੇ ਮਾਤਾ ਜੀ ਤੇ ਧਰਮ ਪਤਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇੱਕ ਦਿਨ ਹੈ, ਇੱਕ ਦਿਨ ਹੈ। ਤੇ ਫਾਦਰ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਜੀ। ਬੇਟੇ ਨਾਲ ਆਏ ਜੀ ਵੋਟ ਪਾਉਣ, ਕੀ ਕਹਿਣਾ ਚਾਹੁੰਦੇ? ਦੋ ਵਾਰ ਸੇਵਾ ਨਿਭਾ ਚੁੱਕੇ, ਤੀਸਰੀ ਵਾਰ ਫਿਰ ਮੌਕਾ ਮਿਲਿਆ।
ਵੇਖੋ ਜੀ, ਪਰਮਾਤਮਾ ਨੇ ਤੇ ਜਨਤਾ ਨੇ ਪਿਛਲੀਆਂ ਦੋ ਇਲੈਕਸ਼ਨਾਂ ਵਿੱਚ ਬਹੁਤ ਸਾਥ ਦਿੱਤਾ ਸੀ ਔਰ ਇਸ ਬੱਚੇ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਣ ਵਿੱਚ ਸਹਾਈ ਹੋਇਆ ਸੀ ਜੀ। ਤੇ ਹੁਣ ਵੀ ਮੈਂ ਇਹੋ ਬੇਨਤੀ ਕਰਦਾ ਹਾਂ ਪਰਮਾਤਮਾ ਅੱਗੇ ਵੀ, ਭੈਣ ਭਰਾਵਾਂ ਅੱਗੇ ਵੀ, ਕਿ ਜਿਸ ਤਰ੍ਹਾਂ ਪਿੱਛੇ ਸਾਥ ਦਿੱਤਾ ਇਸ ਤਰ੍ਹਾਂ ਵੀ ਸਾਥ ਦਿਓ ਤੇ ਤੀਜੀ ਵਾਰ ਹੋਰ ਵੀ ਵੱਧ ਵੋਟਾਂ 'ਤੇ ਜਿੱਤਣ।
ਮਗਰ ਵਿਰੋਧੀ ਧਿਰਾਂ ਦਾ ਵੀ ਜ਼ੋਰ ਲੱਗਿਆ ਪਿਆ, ਪੂਰੇ ਕੋਸ਼ਿਸ਼ਾਂ ਕਰ ਰਹੇ ਕਿ ਜਿਸ ਤਰ੍ਹਾਂ ਕੱਲ੍ਹ ਦੇ ਦਿਨ ਹੀ ਗੱਲ ਕਰੀਏ ਤਾਂ ਇੱਕ ਫੇਕ ਕਾਲ ਦੇ ਜ਼ਰੀਏ ਜਿਹੜਾ ਗੱਲ ਕੀਤੀ ਗਈ ਹੈ, ਉਸ ਦੇ ਉੱਤੇ ਪ੍ਰੈਸ ਕਾਨਫਰੰਸ ਵੀ ਕੀਤੀ ਗੁਰਜੀਤ ਸਿੰਘ ਔਜਲਾ ਵੱਲੋਂ। ਵਿਰੋਧੀ ਧਿਰਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ?
ਵੇਖੋ ਜੀ, ਹਰ ਇੱਕ ਆਪਣੀ ਕੋਸ਼ਿਸ਼ ਕਰਦਾ, ਬਾਕੀ ਜੋ ਕੋਈ ਕੰਮਕਾਰ ਉਹ ਗੁਰਜੀਤ ਸਿੰਘ ਔਜਲਾ ਹੀ ਦੱਸ ਸਕਦਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਜੀ, ਇਹ ਸਨ ਗੁਰਜੀਤ ਸਿੰਘ ਔਜਲਾ ਦੇ ਫਾਦਰ ਸਾਹਿਬ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਭਾਰੀ ਬਹੁਮਤ ਦੇ ਨਾਲ ਵੋਟ ਪਾ ਕੇ ਕਾਂਗਰਸ ਨੂੰ ਜ਼ਰੂਰ ਜਿਤਾਓ। ਤੇ ਸਾਡੇ ਵੱਲੋਂ ਵੀ ਅਪੀਲ ਹੈ, ਜਿਹੜੇ ਵੋਟਰਸ ਆਪਣੇ ਮਨਪਸੰਦੀਦਾ ਉਮੀਦਵਾਰ ਨੂੰ ਜ਼ਰੂਰ ਚੁਣਨ ਤੇ ਵੋਟ ਕਰਨ ਜ਼ਰੂਰ ਪਹੁੰਚਣ, ਕਿਉਂਕਿ ਵੋਟ ਸਾਡਾ ਅਧਿਕਾਰ ਹੈ, ਇਸ ਦੇ ਨਾਲ ਹੀ ਦੇਸ਼ ਦਾ ਜਿਹੜੀ ਤਰੱਕੀ ਹੈ ਉਹ ਜ਼ਰੂਰ ਹੋ ਸਕਦੀ। ਕੈਮਰਾਮੈਨ ਨਿਤੇਸ਼ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।